ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਸੰਗਤ ਵੱਲੋਂ ਇਹ ਬੇਨਤੀਆਂ ਸੁਣੀਆਂ ਕਿ ਮਹਾਰਾਜ ਸੱਚੇ ਪਾਤਸ਼ਾਹ, ਆਪ ਸਾਨੂੰ ਕਿਸ ਗੁਰੂ ਸਾਹਿਬ ਦੇ ਲੜ ਲਗਾ ਕੇ ਜਾ ਰਹੇ ਹੋ। ਜੋਤੀ ਜੋਤ ਸਮਾਉਣ ਦੀ ਸਤਿਗੁਰਾਂ ਤਿਆਰੀ ਕੀਤੀ ਹੋਈ ਹੈ। ਮਹਾਰਾਜ ਸਾਹਿਬ ਜੀ ਦੇ ਪਾਵਨ ਸਰੀਰ ਦੀ ਹਾਲਤ ਤਿਆਗਣ ਵਾਲੀ ਹੈ। ਸਭ ਨੂੰ ਪ੍ਰਤੀਤ ਹੋ ਰਿਹਾ ਮਹਾਰਾਜ ਸੱਚੇ ਪਾਤਸ਼ਾਹ ਸਰੀਰ ਛੱਡਣ ਵਾਲੇ ਹਨ। ਸੰਗਤ ਵੱਲੋਂ ਬੇਨਤੀਆਂ ਸੁਣੀਆਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾਰੀਅਲ ਔਰ 5 ਪੈਸੇ ਲਿਆਉਣ ਦੀ ਆਗਿਆ ਕੀਤੀ ਹੈ। ਮਹਾਰਾਜ ਸਾਹਿਬ ਜੀ ਦੇ ਪਾਸ ਸੇਵਕਾਂ ਨੇ ਸੋਨੇ ਦੇ ਥਾਲ ਵਿੱਚ ਨਾਰੀਅਲ ਤੇ 5 ਪੈਸੇ ਰੱਖ ਕੇ ਮਹਾਰਾਜ ਸਾਹਿਬ ਦੇ ਸਨਮੁਖ ਕੀਤੇ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾਰੀਅਲ 5 ਪੈਸਿਆਂ ਸਮੇਤ ਆਪਣੇ ਕਰ ਕਮਲਾਂ ਵਿੱਚ ਲਿਆਏ। ਆਪ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਕੌਤਕ ਇਹ ਕਰਦੇ ਹਨ ਗੁਰਿਆਈ ਤਖਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਖਸ਼ਣ ਵਾਸਤੇ ਕਿ ਉਹ ਨਾਰੀਅਲ ਮਹਾਰਾਜ ਸਾਹਿਬ ਜੀ 3 ਵਾਰ ਫੇਰਦੇ ਹਨ ਗੋਲਾਕਾਰ ਵਿੱਚ। ਧਿਆਨ ਪੂਰਵਕ ਪਰਿਕਰਮਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਕੀਤੀਆਂ ਨੇ। ਫਿਰ ਅੱਗੇ ਸਨਮੁਖ ਸੁੰਦਰ ਪਵਿੱਤਰ ਜੋ ਥਾਂ ਦੇ ਉੱਤੇ ਮਹਾਰਾਜ ਸਾਹਿਬ ਨੇ ਧਰ ਕਰਕੇ ਫਿਰ ਮਸਤਕ ਟੇਕਿਆ ਹੈ। ਅੱਗੇ ਗੁਰਿਆਈ ਤਖਤ ਬਖਸ਼ਣ ਵਾਸਤੇ ਸਾਹਿਬ ਸ੍ਰੀ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਧਿਆਨ ਕਰਦਿਆਂ ਹੋਇਆਂ ਧਿਆਨ ਪੂਰਵਕ ਹੀ ਪਰਿਕਰਮਾ ਕੀਤੀ ਹੈ ਅਤੇ ਧਿਆਨ ਲਗਾ ਕਰਕੇ ਹੀ ਮਸਤਕ ਟੇਕਿਆ ਹੈ। ਉਪਰੰਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਭ ਸਿੱਖ ਸੇਵਕਾਂ ਸੰਗਤਾਂ ਨੂੰ ਆਪਣੇ ਮੁਖਾਰਬਿੰਦ ਤੋਂ ਆਗਿਆ ਉਚਾਰਨ ਕੀਤੀ ਹੈ। ਬਾਬਾ ਬਸਹੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ।
ਬਕਾਲੇ ਨਗਰ ਦੇ ਵਿੱਚ ਸਾਡੇ ਬਾਬਾ ਜੀ ਵਸ ਰਹੇ ਹਨ। ਗੁਰਿਆਈ ਤਖਤ ਦੇ ਉੱਪਰ ਸੁਭਾਏਮਾਨ ਉਹਨਾਂ ਨੂੰ ਅਸੀਂ ਕੀਤਾ ਹੈ। ਗੁਰੂ ਬਣ ਕਰਕੇ ਸਭ ਸੰਗਤਾਂ ਦੀ ਉਹ ਸੰਭਾਲ ਕਰਨਗੇ। ਇਉਂ ਬਚਨ ਉਚਾਰੇ ਹੋਏ ਮਹਾਰਾਜ ਸਾਹਿਬ ਜੀ ਦੇ ਮੁਖ ਤੋਂ ਸਭ ਸਿੱਖਾਂ ਸੇਵਕਾਂ ਸੰਗਤ ਨੇ ਸੁਣੇ ਹਨ। ਹਿਰਦੇ ਵਿੱਚ ਨਿਸ਼ਚਾ ਪ੍ਰਾਪਤ ਹੋਇਆ ਹੈ, ਵੈਰਾਗ ਵੀ ਹੈ ਔਰ ਸਤਿਗੁਰੂ ਮਹਾਰਾਜ ਸਾਹਿਬ ਜੀ ਵੱਲੋਂ ਗੁਰਿਆਈ ਤਖਤ ਬਖਸ਼ਣ ਤੇ ਇਹ ਕੌਤਕ ਕਰਨ ਤੇ ਆਨੰਦ ਵੀ ਪ੍ਰਾਪਤ ਹੋਇਆ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਫਿਰ ਹੋਰ ਸੰਗਤਾਂ ਨੂੰ ਆਪਣੇ ਦਰਬਾਰ ਤੋਂ ਬਾਹਰ ਜਾਣ ਵਾਸਤੇ ਹੁਕਮ ਕੀਤਾ ਹੈ। ਬਚਨ ਆਖਿਆ ਕਿ ਜਿਨ੍ਹਾਂ ਨੇ ਵੀ ਸਾਡੇ ਇਸ ਅਸਥਾਨ ਦੇ ਪਾਸ ਠਹਿਰਨਾ ਹੈ, ਉਹ ਸਿਮਰਨ ਭਜਨ ਕੀਰਤਨ ਤੋਂ ਬਗੈਰ ਹੋਰ ਕੋਈ ਬਚਨ ਨਾ ਕਰਨ। ਸਾਡੇ ਪਾਸ ਗੁਰਬਾਣੀ ਦਾ ਕੀਰਤਨ ਹੋਵੇ। ਰਬਾਬੀ ਸਿੱਖਾਂ ਨੇ ਆਣ ਕਰਕੇ ਗੁਰਬਾਣੀ ਦਾ ਕੀਰਤਨ ਸਤਿਗੁਰਾਂ ਦੇ ਹਜ਼ੂਰ ਆਰੰਭ ਕੀਤਾ ਹੈ। ਜਿਸ ਗੁਰਬਾਣੀ ਦੇ ਮਨੋਹਰ ਅੰਮ੍ਰਿਤ ਰਸ ਭਿੰਨੇ ਕੀਰਤਨ ਨੂੰ ਸੁਣ ਕੇ ਸਭ ਕਲਮਲ ਦੁੱਖ ਪਾਪ ਨਾਸ ਹੁੰਦੇ ਹਨ, ਐਸਾ ਗੁਰਬਾਣੀ ਦਾ ਕੀਰਤਨ ਸਤਿਗੁਰਾਂ ਦੇ ਹਜ਼ੂਰ ਹੋਣ ਲੱਗਾ ਹੈ।